ਦੇਖੋ ਆਮ ਆਦਮੀਾਂ ਦੀ ਸੁਰੱਖਿਆ ਲਈ ਇਹ ਸਾਰੇ ਸੁਰੱਖਿਆ ਪ੍ਰਬੰਧ ਕੀਤੇ ਜਾ ਰਹੇ ਹਨ ਤਾਂ ਕਿ ਜਿਹੜਾ ਸਾਡਾ ਇਲੈਕਸ਼ਨ ਹੈ ਲੋਕਤੰਤਰ ਦਾ ਇੱਕ ਪਰਵ ਹੈ ਇਸ ਨੂੰ ਕੋਈ ਖਰਾਬ ਨਾ ਕਰ ਸਕੇ ਔਰ ਨਾਲ ਹੀ ਨਾਲ ਜਿਹੜੇ ਵੋਟਰਸ ਹੈ ਮੱਦਾਤਾ ਹੈ ਜਿਹੜੇ ਲੋਕਲ ਲੋਕ ਹੈਗੇ ਆ ਵਸਿੰਦੇ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਦਾ ਸਾਹਮਣਾ ਨਾ ਕਰੇ ਆਮ ਲੋਕਾਂ ਨੂੰ ਜਿਹੜੇ ਆਪਣੇ ਰੋਜ਼ਗਾਰ ਦੇ ਜਾਂ ਕੰਮ 'ਚ ਜਾਂਦੇ ਉਹਨਾਂ ਨੂੰ ਚੈਕਿੰਗ ਜ਼ਰੂਰ ਹੁੰਦੀ ਹੈ ਲੇਕਿਨ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਤਾਂ ਨਹੀਂ ਆ ਸਰ ਬੈਡ ਐਲੀਮੈਂਟਸ ਜਿਹੜੇ ਨੇ ਉਹਨਾਂ 'ਤੇ ਕੋਈ ਨਿਗਰਖੀ ਚੱਲੀ ਜਾ ਰਹੀ ਹੈ ਤਾਂ ਕਿ ਉਹ ਅਕਸ ਨੂੰ ਦੌਰਾਨ ਸਤਾ ਕੋਈ ਵੱਡੜੀ ਨਾ ਦਾ ਸੰਭਾ ਜੀ ਬਿਲਕੁਲ ਮੈਂ ਤੁਹਾਨੂੰ ਦੱਸਿਆ ਜਿੱਥੇ ਇੱਕ ਪਾਸੇ ਅਸੀਂ ਇਲੈਕਸ਼ਨ ਦੀ ਤਿਆਰੀ ਕਰ ਰਹੇ ਹਾਂ ਨਾਲ ਦੀ ਨਾਲ ਜਿਹੜੇ ਸਾਡੇ ਕ੍ਰਿਮਨਲ ਐਲੀਮੈਂਟਸ ਹੈ ਐਂਟੀ ਸੋਸ਼ੀਅਲ ਐਲੀਮੈਂਟਸ ਹੈ ਡਰੱਗ ਟਰੈਫਿਕਰਸ ਹੈ ਗੈਂਗਸਟਰਸ ਹੈ ਉਹਨਾਂ ਦੇ ਖਿਲਾਫ ਵੀ ਸਾਡੇ ਆਪਰੇਸ਼ਨ ਲਗਾਤਾਰ ਚੱਲੀ ਹੈ ਔਰ ਤੁਸੀਂ ਦੇਖਦੇ ਹੋਵੋਗੇ ਰੋਜ਼ ਚੰਗੇ ਦੇ ਨਤੀਜੇ ਆ ਰਹੇ ਨੇ ਜੀ ਬਿਲਕੁਲ ਮੈਂ ਤੁਹਾਨੂੰ ਦੱਸਿਆ ਜਿੱਥੇ ਇੱਕ ਪਾਸੇ ਅਸੀਂ ਇਲੈਕਸ਼ਨ ਦੀ ਤਿਆਰੀ ਕਰ ਰਹੇ ਹਾਂ ਨਾਲ ਦੀ ਨਾਲ ਜਿਹੜੇ ਸਾਡੇ ਕ੍ਰਿ ਕੱਲੂ ਕਾਰਜ ਦੇ ਵਿੱਚ ਲੋਕਾਂ ਦਾ ਬਹੁਤ ਸਹਿਯੋਗ ਮਿਲਦਾ ਹੈ ਅੰਮ੍ਰਿਤਸਰ ਉਹ ਬਾਕੀ ਜਿਹੜੇ ਸੁਰੱਖਿਆ ਦੇ ਪ੍ਰਬੰਧ ਹੈ ਉਹ ਟੁਕਵੇ ਪ੍ਰਬੰਧ ਕੀਤੇ ਜਾਣਗੇ ਇਹ ਨਿਸ਼ਚਿਤ ਹੈ ਸਰ ਡਰੋਨ ਦਾ ਵੀ ਨਜ਼ਰ ਰੱਖੀ ਜਾਏ ਇਲੈਕਸ਼ਨਾਂ ਵਿੱਚ ਹਾਂਜੀ ਡਰੋਨ ਦੇ ਨਾਲ ਜੋ ਜੋ ਚੀਜ਼ਾਂ ਦੀ ਲੋਡ ਪਵੇਗੀ ਅਸੀਂ ਐਸ ਪਰ ਇਲੈਕਸ਼ਨ ਕਮਿਸ਼ਨ ਗਾਈਡਲਾਈਨਸ ਵੀ ਵੀ ਵਿਲ ਫਾਲੋ ਆਲ ਇਨਸਟਰਕਸ਼ਨਸ ਸਰ ਬਾਰਡਰ ਬੈਟੂ ਉਨਕੰਪੀਅਸ ਕਨਸਰਨ ਜਲਸੀ ਤੇ ਲਾਲ ਤੋਂ ਇੱਕ ਕਾਫੀ ਟਾਇਰ ਵੀ ਗਈ ਹੋਇਆ ਕੁਝ ਕੁ ਹੋ ਰਹੀ ਉਹ ਸਭ ਕੁਝ ਨਿਕਾ ਡਾਰ ਸਪੈਸ਼ਲ ਨਹੀਂ ਬਾਰਡਰ ਏਜੰਸੀਜ਼ ਦੇ ਨਾਲ ਸਾਡੀ ਲਗਾਤਾਰ ਮੀਟਿੰਗਸ ਜਿਹੜਾ ਪੰਜਾਬ ਫਰੰਟੀਅਰ ਦਾ ਹੈ ਆਈਜੀ ਸਾਹਿਬ ਦੇ ਨਾਲ ਸਾਡੀ ਲਗਾਤਾਰ ਮੀਟਿੰਗਸ ਹੁੰਦੀਆਂ ਰਹਿੰਦੀਆਂ ਹੈ ਔਰ ਅਸੀਂ ਐਕਸਚੇਂਜ ਆਫ ਨੋਟਸ ਕਰਦੇ ਹਾਂ ਜਿਹ Uh, uh, सत जिले बॉर्डर तैयार उन्होंने एस एस पी कमांडेंट लैवलते डी आई जी साहबानी डीआई जी बी एस एफ के लैवलते और साढ़े फ्रंटीयर लैवल से और ए डी जी बी एस एफ जी चंडगढ़ च बैठते हैं रेगुलर बेसिस से भी की बॉडर तर पूरी तरह सिक्योर है uh, uh, महफूज है अज भी पैरामिलिट्री के ऑफिसर भी इतने आए थे मीटिंग से सो all uh, arrangements are in place thank you ਮੈਂ ਤੁਹਾਨੂੰ ਦੱਸਿਆ 250 ਕੰਪਨੀਆਂ ਸਾਨੂੰ ਹੁਣ ਤੱਕ ਆ ਗਈਆਂ ਹਨ ਔਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਹੋਰ ਇਸ ਨੂੰ ਵਧਾਈਏ ਥੈਂਕ ਯੂ ਸਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਮੇਰੇ ਕੋਲ ਫਿਗਰਸ ਹੈਗੀਆਂ ਹੈ ਕਿ ਦੇਖੋ ਕੋਈ ਵੀ ਚੀਜ਼ ਜਿਹੜਾ ਕ੍ਰਾਈਮ ਹੈ ਉਹ ਸਮਾਜ ਦੇ ਵਿੱਚ ਹੁੰਦਾ ਰਹਿੰਦਾ ਹੈ ਲੇਕਿਨ ਅਸੀਂ ਉਸ ਨੂੰ ਕੰਪੇਅਰ ਕਰਨਾ ਸਾਡਾ ਪਿਛਲਾ 1 ਸਾਲ ਦਾ ਰਿਕਾਰਡ ਹੈ ਭਾਵੇਂ ਵੱਡੇ ਤੋਂ ਵੱਡਾ ਟੈਰਰਿਸਟ ਕ੍ਰਾਈਮ ਹੋਵੇ ਮਰਡਰ ਹੋਵੇ ਜਾਂ ਛੋਟੇ ਕ੍ਰਾਈਮ ਹੋਣ ਅਸੀਂ ਰਿਕਾਰਡ ਟਾਈਮ ਦੇ ਵਿੱਚ ਇਹਨਾਂ ਨੂੰ ਟ੍ਰੇਸ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਕਮਿਸ਼ਨਰੇਟ ਅੰਮ੍ਰਿਤਸਰ ਜਿੱਥੇ ਤੁਸੀਂ ਗੱਲ ਕਰ ਰਹੇ ਹੋ ਇਹਨਾਂ ਦਾ ਜਿਹੜੀ ਡਰੱਗਸ ਦੀ ਰਿਕਵਰੀ ਹੈ ਜਿਹੜੀ ਵੈਪਨਸ ਦੀ ਰਿਕਵਰੀ ਹੈ ਉਹ ਪਿਛਲੇ ਸਾਲ ਨਾਲੋਂ ਕਿਤੇ ਵੱਧ ਹੈਗੀ ਇਸ ਵਾਰ ਔਰ ਅਸੀਂ ਦ੍ਰਿੜ ਸੰਕਲਪ ਹੈ ਜਿੱਦਾਂ ਤੁਹਾਨੂੰ ਕਿਹਾ ਇਹ ਕ੍ਰਾਈਮ ਹੁੰਦਾ ਰਹਿੰਦਾ ਬਟ ਸਾਡਾ ਜਿਹੜਾ ਡਿਟੈਕਸ਼ਨ ਹੈ ਉਹ ਉਸ ਤੋਂ ਵੀ ਫਾਸਟ ਹੈ ਔਰ ਇਸ ਦੇ ਪ੍ਰੀਵੈਂਟਿਵ ਸਟੈਪਸ ਵੀ ਅਸੀਂ ਲੈ ਰਹੇ ਹਾਂ ਸੀਆਰਪੀਐਫ ਔਰ ਜਿਹੜੀ ਪੈਰਾਮਿਲਿਟਰੀ ਫੋਰਸਸ ਨੇ ਇਸ ਨੂੰ ਵੀ ਅਸੀਂ ਲਗਾਇਆ ਹੋਇਆ ਹੈ ਤਾਂ ਕਿ ਸ਼ਹਿਰ ਦੇ ਵਿੱਚ ਅਮਨ ਔਰ ਸ਼ਾਂਤੀ ਰਹੇ ਸ਼ਹਿਰ ਦੇ ਐਂਟਰੀ ਪੁਆਇੰਟ ਦੇ ਉੱਤੇ ਨਾਕੀ ਲੱਗੇ ਨੇ ਉੱਥੇ ਪ੍ਰੋਪਰ ਦੇਖਿਆ ਜਾਂਦਾ ਕਈ ਵਾਰੀ ਵੀ ਚੈਕਿੰਗ ਜਿਹੜੀ ਹੈ ਨਾ ਰੈਗੂਲਰ ਨਹੀਂ ਹੁੰਦੀ ਉਹਦੇ ਵਿੱਚ ਕਿਤੇ ਨਾ ਕਿਤੇ ਕਮੀ ਆਉਂਦੇ ਬਾਰੇ ਥੋੜਾ ਜਿਹਾ ਉਹਦਾ ਅਸੀਂ ਦੇਖ ਲੈਨੇ ਆ ਜੀ ਬਾਕੀ 24 ਘੰਟੇ ਤੱਕ ਬੰਦਾ ਹੀ ਥੱਕ ਜਾਂਦਾ ਸਿਰਫ ਨਹੀਂ ਚਲੋ ਲੌਂਗ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ ਜਿਹੜੇ ਮਸਲੇ ਦੀ ਹੱਜ਼ਾਰ ਨੇ ਉਹ ਅਜੇ ਤੱਕ ਪੂਰਨ ਤੌਰ ਤੇ ਜਮਾ ਨਹੀਂ ਹੋਏ ਅੱਜ ਕੱਲ ਵੀ ਇੱਕ ਪੁੱਤਰ ਨੇ ਪਿਓ ਨੂੰ ਗੋਲੀ ਮਾਰ ਦਿੱਤੀ ਹੈ ਇਸ ਤਰ੍ਹਾਂ ਦੇ ਵਾਕਿਆਕ ਕੀ ਹੋ ਰਹੇ ਨੇ ਕੀ ਹਜ਼ਾਰ ਪੂਰੇ ਜੱਪ ਕੀਤੇ ਹੋਏ ਜਾਂ ਨਹੀਂ ਇਸ ਵੇਲੇ ਤੱਕ ਪੰਜਾਬ ਦੇ ਤਕਰੀਬਨ ਇਸ ਵੇਲੇ ਇਸ ਵੇਲੇ ਤੱਕ ਪੰਜਾਬ ਦੇ ਵਿੱਚ 90% ਤੋਂ ਵੱਧ ਮੈਂ ਟੋਟਲ ਪੰਜਾਬ ਦੀ ਗੱਲ ਕਰ ਰਿਹਾ ਜ਼ਿਲ੍ਹਾ ਸਪੈਸੀਫਿਕ ਨਹੀਂ 90% ਤਕਰੀਬ ਸਾਡੇ ਵੈਪਨਸ ਡਿਪੋਜ਼ਿਟ ਹੋ ਚੁੱਕੇ ਨੇ ਔਰ ਇੱਕ ਕਮੇਟੀ ਵੀ ਬਣੀ ਹੈ ਜਿਹੜੀ ਕਮਿਸ਼ਨਰ ਕਮਿਸ਼ਨਰੇਟ ਦੇ ਵਿੱਚ ਕਮਿਸ਼ਨਰ ਸਾਹਿਬ ਦੇ ਅੰਡਰ ਹੈ ਔਰ ਬਾਕੀ ਜ਼ਿਲ੍ਹਿਆਂ ਦੇ ਵਿੱਚ ਡੀਸੀਜ਼ ਦੇ ਅੰਡਰ ਹੈ ਜਿਹੜੇ ਰਹਿੰਦੇ ਹੋਏ ਵੈਪਨਸ ਹੈ ਉਹਨਾਂ ਨੂੰ ਸਕਰੂਟੀਨਾਈਜ਼ ਕਰਕੇ ਉਹ ਵੀ ਜਿੱਥੇ ਲੋਡ ਹੈ ਉਹ ਜਮ੍ਹਾਂ ਕਰਾਏ ਜਾਣਗੇ ਬਟ 90% ਤੋਂ ਉੱਪਰ ਵੈਪਨਸ ਸਾਡੇ ਡਿਪੋਜ਼ਿਟ ਹੋ ਚੁੱਕੇ ਪਾਰਲੀਮੈਂਟਰੀ ਇਲੈਕਸ਼ਨਸ 2024 ਦੀ ਤਿਆਰੀਆਂ ਦੇ ਸੰਬੰਧ ਵਿੱਚ ਅੱਜ ਇੱਕ ਮੀਟਿੰਗ ਇਥੇ ਅੰਮ੍ਰਿਤਸਰ ਵਿੱਚ ਕੀਤੀ ਗਈ ਜਿਸ ਦੇ ਵਿੱਚ ਕਮਿਸ਼ਨਰਟ ਅੰਮ੍ਰਿਤਸਰ ਔਰ ਬਾਰਡਰ ਰੇਂਜ ਦੇ ਡੀਆਈਜੀ ਔਰ ਐਸਐਸਪੀ ਸਹਿਬਾ ਨੇ ਹਿੱਸਾ ਲਿਆ ਇਸ ਮੀਟਿੰਗ ਦਾ ਮੇਨ ਮਕਸਦ ਸੀ ਕਿ ਜਿਹੜੀ ਅਸੀਂ ਚੋਣਾਂ ਕਰਾਉਣ ਜਾ ਰਹੇ ਹਾਂ ਉਸ ਦੀ ਤਿਆਰੀਆਂ ਦਾ ਜਾਇਜ਼ਾ ਲੈਣਾ ਔਰ ਜੇਕਰ ਕੋਈ ਕਮੀ ਪੇਸ਼ੀ ਹੈ ਤਾਂ ਉਸ ਨੂੰ ਪੂਰੀ ਕਰਨਾ ਸਾਰੇ ਅਫਸਰਾਂ ਨੂੰ ਜਿਹੜੇ ਮਾਡਲ ਕੋਡ ਆਫ ਕੰਡਕਟ ਔਰ ਇਲੈਕਸ਼ਨ ਕਮਿਸ਼ਨ ਵੱਲੋਂ ਵਕਫ ਵਕ ਹਦਾਇਤਾਂ ਦਿੱਤੀਆਂ ਗਈਆਂ ਹਨ ਉਹ ਸਾਰੀਆਂ ਹਦਾਇਤਾਂ ਸਾਰੇ ਅਫਸਰਾਂ ਨੂੰ ਦਿੱਤੀਆਂ ਗਈਆਂ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦਾ ਇੱਕੇ ਦ੍ਰਿੜ ਸੰਕਲਪ ਹੈ ਕਿ ਅਸੀਂ ਸਾਰੀ ਪਾਰਟੀਆਂ ਜਿਹੜੀ ਕੰਟੈਸਟ ਕਰ ਰਹੀਆਂ ਸਾਰੇ ਕੈਂਡੀਡੇਟਸ ਜਿਹੜੇ ਕੰਟੈਸਟ ਕਰ ਰਹੇ ਹਨ ਉਹਨਾਂ ਨੂੰ ਇੱਕ ਲੈਵਲ ਪਲੇਇੰਗ ਫੀਲਡ ਮੁਹੱਈਆ ਕਰਾਈਏ ਤਾਂ ਕਿ ਇੱਕ ਫੇਅਰ ਔਰ ਫਰੀ ਇਲੈਕਸ਼ਨ ਹੋ ਸਕਣ ਔਰ ਇਸ ਦੀ ਤਿਆਰੀ ਲਈ ਅੱਜ ਅਸੀਂ ਸਾਰੇ ਸੁਰੱਖਿਆ ਦੇ ਪ੍ਰਬੰਧਾਂ ਦੀ ਸਮੀਖਿਆ ਕੀਤੀ ਏ ਤੇ ਪੰਜਾਬ ਦੇ ਵਿੱਚ ਟੋਟਲ 14547 ਪੋਲਿੰਗ ਲੋਕੇਸ਼ਨਸ ਹੈਗੀਆਂ ਜਿਸ ਦੇ ਵਿੱਚੋਂ 3103 ਪੋਲਿੰਗ ਲੋਕੇਸ਼ਨਸ ਨੂੰ ਸੰਵੇਦਨਸ਼ੀਲ ਕੋਸ਼ਿਤ ਕੀਤਾ ਹੋਇਆ ਇਸ ਦੇ ਵਿੱਚ ਅਸੀਂ ਪੈਰਾਮਿਲਟਰੀ ਫੋਰਸਸ ਦੀ 250 ਕੰਪਨੀਆਂ ਦੇ ਕਰੀਬ ਪੰਜਾਬ ਦੇ ਵਿੱਚ ਡਿਪਲੋਏ ਕਰਨ ਜਾ ਰਹੇ ਹਾਂ ਅਸੀਂ ਜਿਹੜਾ ਆਪਣਾ ਆਪਰੇਸ਼ਨ ਹੈ ਐਂਟੀ ਸੋਸ਼ਲ 엘ਿਮੈਂਟਸ ਬੂਟ ਲੈਗਰਸ اور ਡਰਗ ਟ੍ਰਾਫਿਕਰਸ ਦੇ ਖਿਲਾਫ ਉਸ ਨੂੰ ਲਗਾਤਾਰ ਜਾਰੀ ਰੱਖਿਆ ਹੋਇਆ ਹੈ ਤਾਂ ਕਿ ਇਸ ਇਲੈਕਸ਼ਨ ਦੇ ਮਾਹੌਲ ਦੇ ਵਿੱਚ ਕੋਈ ਵਿਗੜਨਾ ਨਾ ਪਾ ਸਕੇ ਅਤੇ ਇਹ ਜਿਹੜੇ ਐਂਟੀ ਸੋਸ਼ਲ 엘ਿਮੈਂਟਸ ਨੇ ਇਹਨਾਂ ਨੂੰ ਕਾਬੂ ਕੀਤਾ ਜਾਏ ਇਸ ਤੋਂ ਇਲਾਵਾ ਅਸੀਂ ਇੰਟਰ ਡਿਸਟ੍ਰਿਕਟ ਨਾਕੇ ਅਤੇ ਇੰਟਰ ਸਟੇਟ ਨਾਕੇ ਵੀ ਪਲਾਨ ਕੀਤੇ ਹਨ 220 ਥਾਵਾਂ ਤੇ ਜਿਹੜੇ ਸਾਡੇ 10 ਜ਼ਿਲ੍ਹੇ ਬਾਰਡਰ ਦੇ ਵਿੱਚ ਪੈਂਦੇ ਆ ਜਿਹੜੇ ਦੂਸਰੀ ਸਟੇਟਾਂ ਨਾਲ ਬਾਰਡਰ ਸਾਂਝਾ ਕਰਦੇ ਆ ਉਹਨਾਂ ਨਾਲ ਅਸੀਂ 220 ਥਾਂ ਤੇ ਅਸੀਂ ਨਾਕੇ ਲਾਵਾਂਗੇ ਜਿਹੜੇ ਸਾਡੇ ਬਾਰਡਰਿੰਗ ਡਿਸਟ੍ਰਿਕਟਸ ਦੇ ਐਸਐਸਪੀਜ਼ ਔਰ ਡੀਆਈਜੀ ਸਹਿबान ਨੇ ਇਹਨਾਂ ਨੇ ਆਪਣੇ ਕਾਊਂਟਰਪਾਰਟਸ ਨਾਲ ਜੰਮੂ ਐਂ ਕਸ਼ਮੀਰ ਹਿਮਾਚਲ ਪ੍ਰਦੇਸ਼ ਚੰਡੀਗੜ੍ਹ ਰਾਜਸਥਾਨ ਔਰ ਹਰਿਆਣਾ ਦੇ ਅਫਸਰਾਂ ਨਾਲ ਮੀਟਿੰਗਾਂ ਕਰ ਲਈਆਂ ਹਨ ਔਰ ਦੋਵੇਂ ਸਾਈਡ ਤੋਂ ਅਸੀਂ ਪੂਰੀ ਚੌਕਸੀ ਰੱਖਾਂਗੇ ਤਾਂ ਕਿ ਇਲੈਕਸ਼ਨ ਵਾਲੇ ਦਿਨ ਔਰ ਉਸ ਤੋਂ ਪਹਿਲਾਂ ਇਨ ਰਨ ਅਪ ਟੂ द पोल डे किसी किस्म की कोई बदमजगी या कोई प्रॉब्लम uh, ना आए सो ये सारी सुरक्षा की समीक्षा आज की गई और इस तरह की समीक्षा uh, स्टेट के बख रेंजा दी और कमिश्नरेट्स की भी की जाएगी